ਬਣਾ। ਚੱਲ, ਕਿੰਨੀ ਉੱਪਰ ਹੈ?
ਬਹੁਤ ਉੱਚੇ।
ਬਹੁਤ ਉੱਪਰ ਹੈ। ਹੁਣ ਤਾਂ ਉਹ ਵੀ ਚੰਨ ਵੀ ਨਿਕਲਿਆ ਆ।
1 ਕਿਲੋਮੀਟਰ ਉੱਪਰ ਹੈ।
1 ਕਿਲੋਮੀਟਰ ਉੱਪਰ ਹੈ। ਜਰਾ ਦਿਖਾ ਤਾਂ ਸਹੀ ਕਿੱਥੇ। ਉਹ ਕਿੱਥੇ ਉੱਡ ਰਿਹਾ, ਕਿੱਥੇ ਉੱਡ ਰਿਹਾ ਸੁਮੇਰ ਦਾ ਪਤੰਗ? ਯਾਰ, ਸੁਮੇਰ ਦਾ ਪਤੰਗ ਹੀ ਨਹੀਂ ਨਜ਼ਰ ਆ ਰਿਹਾ ਕਿਤੇ।
ਔਰੇਂਜ ਰੰਗ ਵਾਲਾ।
ਉਹ ਦੇਖੋ ਜੀ, ਸੁਮੇਰ ਦਾ ਪਤੰਗ ਉੱਡ ਰਿਹਾ।
ਮੈਂ ਉੱਚੇ ਗਈ।
ਓ ਹੋ ਹੋ, ਓ ਹੋ ਹੋ। ਸੁਮੇਰ, ਤੂੰ ਇੰਨਾ ਉੱਚੀ ਪਤੰਗ ਉਡਾਤਾ।
ਹਾਂਜੀ।
ਹੁਣ ਤਾਂ ਚੰਨ ਵੀ ਨਿਕਲਿਆ ਆ। ਤੇਰੀ ਵੀਡੀਓ ਬਣਾਤੀ, ਤੈਨੂੰ ਪਤਾ ਲੱਗ ਗਿਆ ਹੈ ਜੀ?
ਲੱਗ ਗਿਆ।
ਲੱਗ ਗਿਆ ਪਤਾ? ਫੇਰ ਕਿਹੜੀ ਡੋਰ ਨਾਲ? ਚਾਈਨਾ ਡੋਰ ਨਾਲ ਤਾਂ ਨਹੀਂ ਉਡਾਉਣਾ ਚਾਹੀਦਾ ਆਪਾਂ ਨੂੰ, ਨਹੀਂ ਨਾ?
ਚਾਈਨਾ ਡੋਰ ਨਹੀਂ।
ਹਾਂ, ਆਮ ਡੋਰ ਨਾਲ, ਬਰੇਲੀ ਦੀ ਡੋਰ ਨਾਲ, ਹੈ ਨਾ?
ਹਾਂ, ਬਰੇਲੀ।
ਜਾਂ ਫਿਰ ਕਾਟਨ ਦੀ ਡੋਰ, ਹੈ ਨਾ? ਕਾਟਨ ਦੇ ਨਾਲ।
ਕੋਈ ਕੱਟ ਤੇ ਕੋਈ ਚੱਕਰ ਨਹੀਂ, ਪਰ ਜਾਨਵਰਾਂ ਤੇ ਹਿਊਮਨਸ ਬੀਇੰਗਸ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ।
ਵੈਰੀ ਗੁੱਡ। ਕੱਟਿਆ ਭਾਵੇਂ ਜਾਵੇ, ਹੈ ਨਾ? ਚਾਈਨਾ ਡੋਰ ਕਦੇ ਵੀ ਨਹੀਂ ਵਰਤਣੀ ਚਾਹੀਦੀ। ਇੱਕ ਵਾਰੀ ਤੂੰ ਕਹਿ ਦੇ।
ਚਾਈਨਾ ਡੋਰ ਕਦੇ ਵੀ ਨਹੀਂ ਵਰਤਣੀ ਚਾਹੀਦੀ।
ਹਾਂ, ਕਿਉਂ? ਕਿਉਂਕਿ?
ਕਿਉਂਕਿ ਉਹਨਾਂ ਹਿਊਮਨਸ ਬੀਇੰਗਸ ਤੇ ਪੰਛੀ, ਪਸ਼ੂ ਪੰਛੀਆਂ ਨੂੰ ਦਰਦ ਪਹੁੰਚਦਾ ਹੈ ਤੇ ਉਹਨਾਂ ਦੀ ਕਈ ਵਾਰ
ਹਾਂ ਹਾਂ, ਜਾਨ ਜਾ ਸਕਦੀ ਹੈ, ਜ਼ਖਮੀ ਹੋ ਸਕਦੇ ਨੇ, ਹੈ ਨਾ? ਹਾਂ, ਤੂੰ ਤਾਂ ਨਹੀਂ ਕਦੇ ਉਡਾਏਂਗਾ ਚਾਈਨਾ ਡੋਰ ਦੇ ਨਾਲ?
ਨਾ, ਨਾ।
ਵੈਰੀ ਗੁੱਡ, ਠੀਕ ਆ ਬੇਟਾ, ਹੈਂ।